ਜਿਹੜੇ ਤੁਹਾਡੇ ਤੇ ਇਲਜ਼ਾਮ ਉਹਨਾਂ ਨੇ ਲਾਇਆ ਕਿ ਧੋਖੇ ਦੇ ਨਾਲ ਮੇਰਾ ਦੋ ਕਿੱਲੇ ਜਿਹੜਾ ਸਾਡਾ ਬਾਣ ਸੀ, ਧੋਖੇ ਦੇ ਨਾਲ ਤੁਸੀਂ ਕਹੇ ਤਹਿਸੀਲਦਾਰ ਨਾਲ ਰਲ ਕੇ ਰਜਿਸਟਰੀ ਕਰਵਾ ਕੇ ਤੁਸੀਂ ਧੋਖੇ ਦੇ ਨਾਲ ਉਹ ਵੇਚ ਦਿੱਤਾ।
ਉਹ ਦੋ ਲੱਖ ਦਾ ਇਲਜ਼ਾਮ ਲਾਉਂਦੇ ਮੇਰੇ ਤੇ ਵੀਡੀਓ ਵਿੱਚ ਜੀ, ਤੇ ਉਹਦੀ ਇਨਕੁਆਇਰੀ ਕੀਤੀ ਜਾਵੇ, ਕੈਮਰੇ ਚੈੱਕ ਕੀਤੇ ਜਾਣ। ਉਹ ਦੋਨੇ ਜੀ ਕਢਵਾ ਕੇ ਲੈ ਕੇ ਆਏ ਨੇ, ਮੈਨੂੰ ਪਤਾ ਲੱਗਿਆ, ਪਤਾ ਲਾਇਆ ਮੈਂ ਕਿਸੇ ਬੈਂਕ ਵਾਲ ਤੋਂ।
ਟੋਟਲ ਕਿੰਨੇ ਪੈਸੇ ਸੀ?
ਟੋਟਲ ਸੱਠ ਲੱਖ ਰੁਪਏ ਸੀ ਜੀ।
ਉਹ ਤਾਂ ਕਹਿੰਦੇ ਬਾਈ ਲੱਖ ਦਿੱਤਾ।
ਨਗਦ ਰੁਪਏ ਹੈਗੇ ਉਹਨਾਂ ਕੋਲੇ ਜੀ, ਬੈਗ ਭਰ ਭਰ ਤਾਂ ਮੇਰੇ ਕੋਲ ਵੀਡੀਓ ਹੈਗੇ, ਮਾਂ ਤੁਰੇ ਫਿਰਦੇ ਜਿਵੇਂ ਮੇਲੇ ਤੇ ਜਾਂਦੇ ਆ ਜੀ। ਉਹ
ਗਿਆਰਾਂ ਲੱਖ ਰੁਪਏ ਕਿੱਲੇ ਦੇ ਹਿਸਾਬ ਨਾਲ ਤੁਸੀਂ ਰਜਿਸਟਰੀ ਕਰਾਈ, ਬਾਈ ਲੱਖ ਦੋ ਕਿੱਲਿਆਂ ਦਾ ਕਿ ਇਹਨਾਂ ਨੇ ਦਿੱਤਾ ਤੇ ਕਹਿੰਦੇ ਨਹੀਂ ਦਾ ਬਾਣ ਸੀ, ਪੰਜਾਹ ਲੱਖ ਕਿੱਲੇ ਦਾ ਉੱਥੇ ਰੇਟ ਹੈ।
ਜੇ ਪੰਜਾਹ ਲੱਖ ਕਿੱਲਾ ਰੇਟ ਹੈ, ਲੈ ਪੰਤਾਲੀ ਲੱਖ ਦੀ ਮੈਨੂੰ ਸਾਈ ਫੜਾ ਕੇ ਜਾਣਾ, ਆਪਾਂ ਵਾਪਸ ਉਹਨਾਂ ਨੂੰ ਦੇ ਦਿੰਦੇ ਆ। ਉਹ ਦਸ ਲੱਖ ਰੁਪਏ ਬਜ਼ੁਰਗ ਜੋੜੇ ਨੂੰ ਹੋਰ ਦੇ ਦੇਣ। ਫਿਰ ਇੱਕ ਪਾਸੇ ਕਹਿੰਦੇ ਸਾਨੂੰ ਪੈਸਾ ਮਿਲਿਆ ਨਹੀਂ, ਦੂਜੇ ਪਾਸੇ ਲਿਖਤੀ ਰੂਪ 'ਚ ਐਸਐਸਪੀ ਨੇ ਬਿਆਨ ਦਿੱਤੇ ਨੇ ਉਹਨਾਂ ਨੇ ਜੀ ਵੀ ਸਾਥੋਂ ਪੰਜ ਲੱਖ ਸਾਡਾ ਜਮਾਈ ਲੈ ਗਿਆ। ਫਿਰ ਉਹ ਪੰਜ ਲੱਖ ਕਿੱਥੋਂ ਆਏ ਜੀ ਉਹਨਾਂ ਕੋਲ ਜੀ ਪੈਸੇ ਨਹੀਂ ਦਿੱਤੇ ਉਹਨਾਂ ਨੂੰ।
ਸਤਿ ਸ਼੍ਰੀ ਅਕਾਲ, ਤੁਸੀਂ ਲੋਕ ਰਾਏ ਟੀਮ ਨਾਲ ਜੁੜੇ ਹੋ, ਮੈਂ ਹਾਂ ਪਰਮਿੰਦਰ ਸਿੰਘ। ਬੀਤੇ ਦਿਨੀ ਆਪਾਂ ਇੱਕ ਖਬਰ ਕੀਤੀ ਸੀ ਪਿੰਡ ਲੇਲੇ ਵਾਲਾ, ਜਿਹੜਾ ਕਿ ਵਿਧਾਨ ਸਭਾ ਤਲਵੰਡੀ ਸਾਬੋ ਦੇ ਵਿੱਚ ਪਿੰਡ ਪੈਂਦਾ ਹੈ। ਉੱਥੇ ਇੱਕ ਬਜ਼ੁਰਗ ਜੋੜੇ ਦੀ ਧੱਕੇ ਦੇ ਨਾਲ ਕਹਿੰਦੇ ਜਿਹੜੀ ਜ਼ਮੀਨ ਹੈ ਉਹ ਉਹਦੀ ਰਜਿਸਟਰੀ ਕਰਵਾ ਲਈ ਗਈ ਸੀ ਉਹਨਾਂ ਦੇ ਦੱਸਣ ਮੁਤਾਬਕ, ਪਰ ਦੂਜੀ ਧਿਰ ਆਪਣਾ ਪੱਖ ਰੱਖਣਾ ਚਾਹੁੰਦੀ ਹੈ। ਮੈਂ ਹੁਣ ਦੂਜੀ ਧਿਰ ਦਾ ਪੱਖ ਲੈਣ ਦੇ ਲਈ ਉਸ ਪਿੰਡ ਦੇ ਵਿੱਚ ਮੌਜੂਦ ਹਾਂ ਜਿਸ ਨੌਜਵਾਨ ਤੇ ਇਲਜ਼ਾਮ ਲੱਗੇ ਕਿ ਧੋਖਾਧੜੀ ਦੇ ਨਾਲ ਇਸ ਜਿਹੜੇ ਉਹ ਬਜ਼ੁਰਗ ਜੋੜੇ ਦੀ ਜ਼ਮੀਨ ਹੈ ਉਹ ਵਿਕਾ ਦਿੱਤੀ ਸੀ। ਇਹ ਵੀ ਕਿਹਾ ਗਿਆ ਸੀ ਉਹਨਾਂ ਦੇ ਦੱਸਣ ਮੁਤਾਬਕ ਕਿ ਜਿਹੜਾ ਉਹਨਾਂ ਦਾ ਬੱਚਾ ਹੈ ਉਹ ਵੀ ਝੋਲੀ ਪਾਉਣ ਦੀ ਗੱਲ ਕੀਤੀ ਸੀ। ਮੇਰਾ ਨਾਲ ਮੁੰਡਾ ਨੌਜਵਾਨ ਵਿੱਕੀ ਮੌਜੂਦ ਹੈ ਜਿਸ ਮੁੰਡੇ ਤੇ ਇਲਜ਼ਾਮ ਲੱਗੇ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿੱਕੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਜੀ।
ਵਿੱਕੀ ਜੀ, ਬੀਤੇ ਦਿਨ ਹੀ ਮੈਂ ਇੱਕ ਖਬਰ ਕੀਤੀ ਤੁਹਾਡੇ ਪਿੰਡ ਦੀ, ਤੁਸੀਂ ਕਿਹਾ ਕਿ ਮੇਰਾ ਪੱਖ ਨਹੀਂ ਲਿਆ, ਤੁਸੀਂ ਮੇਰੇ ਨਾਲ ਗੱਲ ਨਹੀਂ ਕੀਤੀ।
ਹਾਂਜੀ,
ਜਿਹੜੇ ਤੁਹਾਡੇ ਤੇ ਇਲਜ਼ਾਮ ਉਹਨਾਂ ਨੇ ਲਾਇਆ ਕਿ ਧੋਖੇ ਦੇ ਨਾਲ ਮੇਰਾ ਦੋ ਕਿੱਲੇ ਜਿਹੜਾ ਸਾਡਾ ਬਾਣ ਸੀ, ਧੋਖੇ ਦੇ ਨਾਲ ਤੁਸੀਂ ਕਹੇ ਤਹਿਸੀਲਦਾਰ ਨਾਲ ਰਲ ਕੇ ਰਜਿਸਟਰੀ ਕਰਵਾ ਕੇ ਤੁਸੀਂ ਧੋਖੇ ਦੇ ਨਾਲ ਉਹ ਵੇਚ ਦਿੱਤਾ।
ਉਹ ਬਿਲਕੁਲ ਝੂਠ ਹੈ ਜੀ। ਉਹ ਸਭ ਤੋਂ ਪਹਿਲਾਂ ਤਾਂ ਜਿਹੜਾ ਗੁਰਜੰਟ ਸਿੰਘ ਆ ਜੀ ਤੇ ਉਹਦੀ ਘਰ ਵਾਲੀ ਹੈ, ਉਹ ਆਪਣੇ ਬਾਬਾ ਸੁਖਵਿੰਦਰ ਸਿੰਘ ਆ, ਜਿਨ੍ਹਾਂ ਤੇ ਝੂਠਾ ਬਹੁਤ ਵੱਡਾ ਇਲਜ਼ਾਮ ਲਾਇਆ ਉਹਨਾਂ ਨੇ। ਉਹਦੇ ਕੋਲੇ ਦੋ ਤਿੰਨ ਵਾਰੀ ਜਾਂਦੇ ਰਹੇ ਵੀ ਇੱਕ ਤਾਂ ਸਾਨੂੰ ਬੱਚਾ ਗੋਦ ਦਵਾਓ ਤੇ ਇੱਕ ਆ ਸਾਡਾ ਭਾਈ ਗੁਰਜ ਉਹ ਹੈ ਸੁਖਦੇਵ ਸਿੰਘ ਸਾਡੀ ਜ਼ਮੀਨ ਨੱਪੀ ਬੈਠਾ ਹੈਗਾ, ਵੀ ਨਾ ਤਾਂ ਅਸੀਂ ਕਿਸੇ ਨੂੰ ਹੋਰ ਨੂੰ ਠੇਕੇ ਦੇ ਸਕਦੇ ਹਾਂ, ਨਾ ਸਾਨੂੰ ਕਣਕ ਕੱਪਾ ਦਿੰਦਾ, ਨਾ ਸਾਨੂੰ ਪੂਰਾ ਠੇਕਾ ਦਿੰਦਾ, ਅਸੀਂ ਵੇਚਣੀ ਚਾਹੁੰਦੇ ਹਾਂ। ਉਹ ਬਾਬਾ ਜੀ ਕੀ ਕਹਿੰਦੇ ਵੀ ਮੇਰੀ ਤੁਹਾਡੇ ਪਿੰਡ ਭਤੀਜੀ ਵੀ ਇਹੀ ਹੈ, ਵੀ ਮੈਂ ਇਹ ਵਿੱਚ ਮਸਲੇ 'ਚ ਵੜਦਾ ਨਹੀਂ। ਉਹਨਾਂ ਨੇ ਮੇਰੇ ਕੋਲੇ ਗੱਲ ਕਰਤੀ, ਮੇਰੇ ਕੋਲੇ ਭੇਜਤੇ ਜੀ। ਮੇਰੇ ਕੋਲੇ ਉਹ ਸਾਡੇ ਇੱਕ ਸਾਡੇ ਪਿੰਡ ਚੇਲੇ ਬਾਈ ਦੇ ਜੀ ਗੁਰਜੰਟ ਸਿੰਘ ਹੈ, ਜਿਨ੍ਹਾਂ ਦੇ ਵੀ ਇਲਜ਼ਾਮ ਲੱਗੇ ਨੇ, ਉਹਨਾਂ ਤੇ ਵੀ ਲੱਗੇ ਨੇ ਇਲਜ਼ਾਮ। ਤੇ ਉਹਨਾਂ ਕੋਲੇ ਲਗਾਤਾਰ ਹਫ਼ਤਾ ਮੈਨੂੰ ਸਾਦੇ ਰਹੇ, ਸੌਦਾ ਕਰਾ ਦੇ, ਸੌਦਾ ਕਰਾ ਦੇ ਜੀ। ਅਖੀਰ ਮੈਂ ਤਲਵੰਡੀ ਸੁਖਦੇਵ ਕੌਰ ਜੀ ਦੀ ਘਰ ਵਾਲੀ ਤੇ ਗੁਰਜੰਟ ਸਿੰਘ ਪੁੱਤਰ ਜਿਉਣ ਸਿੰਘ ਜੀ।
ਕੌਣ ਕਹਿੰਦੇ ਸਾਨੂੰ ਸੌਦਾ ਕਰਵਾ ਦੇ? ਅੱਛਾ, ਇਹ ਦੋਵੇਂ ਕਹਿੰਦੇ ਰਹੇ ਸਾਡਾ ਸੌਦਾ ਕਰਵਾ ਦੇ।
ਹਾਂਜੀ, ਦਿਓ ਦੋਨੇ ਵਧ ਗਿਆ ਜੀ।
ਤੁਸੀਂ ਤੁਸੀਂ ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਹੋ?
ਹਾਂਜੀ, ਤੇ ਜਦੋਂ ਸੌਦਾ ਕਰਵਾਤਾ ਜੀ, ਰਜਿਸਟਰੀ ਹੋ ਗਈ ਜੀ।
ਕਿੰਨੇ ਲੱਖ ਦਾ ਸੌਦਾ ਹੋਇਆ ਸੀ?
ਸੌਦਾ ਤੀਹ ਲੱਖ ਰੁਪਏ ਕਿੱਲੇ ਦਾ ਹੋਇਆ ਸੀਗਾ ਜੀ।
ਹਾਂ,
ਸਾਰੇ ਪੈਸੇ ਟਕਾ ਮਿਲ ਗਏ ਇਹਨਾਂ ਨੂੰ ਕੋਲੇ ਜੀ। ਸਾਡੇ ਕੋਲ ਵੀਡੀਓ ਹੈ ਤੇ ਵੀਡੀਓ ਰਾਹੀਂ ਅਸੀਂ ਵੀਡੀਓ ਦਿਖਾਵਾਂਗੇ ਵੀ ਜਿਵੇਂ ਬੈਂਕ ਦੇ ਵਿੱਚੋਂ ਉਹ ਬੈਗ ਮੋਢੇ 'ਚ ਪਾ ਕੇ ਕਾਲਾ ਬੈਗ ਪੈਸੇ ਲੈ ਕੇ ਆਈ ਜਾਂਦਾ ਬਾਹਰ।
ਨਹੀਂ, ਉਹ ਤਾਂ ਉਹ ਤਾਂ ਕਹਿੰਦੇ ਵੀ ਪਹਿਲਾਂ ਤਾਂ ਆਪਾਂ ਇਸ ਗੱਲ ਤੇ ਆਈਏ ਕਿ ਗਿਆਰਾਂ ਲੱਖ ਰੁਪਏ ਕਿੱਲੇ ਦੇ ਹਿਸਾਬ ਨਾਲ ਤੁਸੀਂ ਰਜਿਸਟਰੀ ਕਰਾਈ, ਬਾਈ ਲੱਖ ਦੋ ਕਿੱਲਿਆਂ ਦਾ ਕਿ ਇਹਨਾਂ ਨੇ ਦਿੱਤਾ ਹੈ, ਤੇ ਕਹਿੰਦੇ ਨਹੀਂ ਦਾ ਮਾਣ ਸੀ ਪੰਜਾਹ ਲੱਖ ਕਿੱਲੇ ਦਾ ਉੱਥੇ ਰੇਟ ਹੈ।
ਉਹ ਤਾਂ ਬਈ ਅਸੀਂ ਕਹਿੰਦੇ ਆ ਜੇ ਪੰਜਾਹ ਲੱਖ ਕਿੱਲਾ ਰੇਟ ਹੈ, ਲੈ ਪੰਤਾਲੀ ਲੱਖ ਦੀ ਮੈਨੂੰ ਸਾਈ ਫੜਾ ਕੇ ਜਾਣਾ, ਆਪਾਂ ਵਾਪਸ ਉਹਨਾਂ ਨੂੰ ਦੇ ਦਿੰਦੇ ਆ। ਉਹ ਦਸ ਲੱਖ ਰੁਪਏ ਬਜ਼ੁਰਗ ਜੋੜੇ ਨੂੰ ਹੋਰ ਦੇ ਦੇਣਾ। ਅਸੀਂ ਕਹਿੰਦੇ ਆ ਵੀ ਪੰਤਾਲੀ ਲੱਖ ਨੂੰ ਮੈਂ ਵਾਪਸੀ ਦਵਾ ਦੇਣਾ ਜੇ ਉਹ ਪੰਜਾਹ ਲੱਖ ਰੁਪਏ ਰੇਟ ਕਹਿੰਦੇ ਆ। ਪਰ ਬਾਈ ਪਤਾ ਕੀ ਚੱਕਰ ਹੈ, ਜਦੋਂ ਰਜਿਸਟਰੀ ਹੋ ਗਈ ਵੀਹ ਦਿਨ ਉਹ ਪੂਰੇ ਖੁਸ਼ ਰਹੇ ਵਧੀਆ ਦੋਨੇ ਜੀ ਆਪਸ ਵਿੱਚ ਦੀ। ਉਹਨਾਂ ਨੇ ਮੈਨੂੰ ਕੱਪੜੇ ਵੀ ਲੈ ਕੇ ਦਿੱਤੇ ਬਗੈਰ ਅੱਡ, ਕਹਿੰਦੇ ਜਿਉਂਦਾ ਰਹਿ, ਸਾਡਾ ਕੰਮ ਕਰਾਤਾ। ਸੌਦਾ ਹੋਇਆ ਸੀ ਸਸਤਾ ਤਾਂ ਹੋਇਆ ਸੀਗਾ, ਕਹਿੰਦੇ ਸਾਡਾ ਭਾਈ ਜ਼ਮੀਨ ਨੱਪੀ ਬੈਠਾ ਗਾ ਤੇ ਕਬਜ਼ਾ ਸਾਨੂੰ ਆਪ ਲੈਣਾ ਪਊਗਾ। ਤਹਿਸੀਲਦਾਰ ਨੇ ਬਕਾਇਦਾ ਜੀ ਉਹ ਪੌੜੀਆਂ ਚੜ੍ਹ ਕੇ ਗਏ ਆਪੇ, ਚੰਗੇ ਸੋਹਣੇ ਕੱਪੜੇ ਪਾਏ ਆ ਉਹਦੇ ਬੁੜੇ ਦੇ ਪਾਇਆ, ਨੀਲੀ ਪੱਗ ਬੰਨੀ ਆ ਜੀ, ਖੋਟਾ ਪਰਨਾ ਮੋਢੇ ਧਰਿਆ ਜੀ ਉਹਦੇ ਵਧੀਆ, ਕੋਈ ਸੋਟੀ ਨਹੀਂ ਜੀ, ਵਧੀਆ ਖੁਸ਼ ਹੋ ਕੇ ਚੜ੍ਹਿਆ ਜੀ। ਸਾਰਾ ਪੁੱਛ ਪੜਤਾਲ ਕਰਕੇ ਜੀ ਲੀਡਰਾਂ ਨੇ ਪੁੱਛਿਆ, ਕਹਿੰਦਾ ਮੈਂ ਜ਼ਮੀਨ ਵੇਚਣ ਆਇਆ, ਨਾਲ ਉਹਦੇ ਘਰ ਦੇ ਵਿੱਚ ਫੋਟੋ ਆ, ਸਹਿਮਤੀ ਹੈ ਜੀ। ਉਦੋਂ ਬਾਅਦ ਜੀ ਉਹ ਕਹਿੰਦੇ ਵੀ ਅੱਜ ਹੀ ਅਸੀਂ ਕੁੜੀ ਗੋਦ ਪਾਉਣੇ, ਰੋ ਰੋ ਸਾਥੋਂ ਆਇਆ ਨਹੀਂ ਜਾਂਦਾ। ਜਿਹੜਾ ਸਾਡਾ ਭਾਈ ਮਾਸਟਰ ਨਾਜਰ ਸਿੰਘ ਤੇ ਸੁਖਦੇਵ ਹੈ, ਸਾਨੂੰ ਬੱਚਾ ਗੋਦ ਨਹੀਂ ਲੈਣ ਦਿੰਦੇ। ਉਹਨਾਂ ਨੇ ਉਹਨਾਂ ਤੋਂ ਚੋਰੀਓਂ ਬੱਚਾ ਗੋਦ ਪਵਾਇਆ ਸੀਗਾ ਵੀ ਉਹਨਾਂ ਨੂੰ ਨਾ ਪਤਾ ਲੱਗ ਜੇ। ਅਠਾਰਾਂ ਦਿਨ ਬੱਚਾ ਘਰੇ ਰੱਖ ਕੇ ਜੀ ਜਦੋਂ ਮਾਸਟਰ ਨੂੰ ਪਤਾ ਲੱਗਿਆ ਤਾਂ ਇਹ ਸੁਖਦੇਵ ਨੂੰ, ਉਹਨਾਂ ਨੇ ਬਾਂਹ ਫੜ ਕੇ ਬੱਚਾ ਹੀ ਬਾਹਰ ਕੱਢਤਾ। ਉਦੋਂ ਬਾਅਦ ਰੌਲਾ ਪੈ ਗਿਆ ਜੀ।
ਬੱਚਾ ਤੁਸੀਂ ਲੈ ਕੇ ਦਿੱਤਾ ਸੀ ਗੋਦ?
ਨਾ ਜੀ, ਬੱਚਾ ਉਹਨਾਂ ਨੇ ਆਪਦੀ ਮਰਜ਼ੀ ਨਾਲ ਲੈਤਾ ਸੀ ਜੋਧਪੁਰ ਤੋਂ, ਜੋਧਪੁਰ ਤੋਂ ਜੀ।
ਕਿੱਥੋਂ ਲਿਆ ਸੀ?
ਉਦੋਂ ਬਾਅਦ ਮੈਂ ਜਾਂਚ ਪੜਤਾਲ ਕੀਤੀ ਹੈ ਵੀ ਕਿੱਥੋਂ ਦਾ, ਹਾਂਜੀ, ਵੀ ਕਿੱਥੋਂ ਦਾ ਬੱਚ- ਜੋਧਪੁਰ ਪਾਖਰ ਤੋਂ ਮਜਬੀ ਸਿੱਖ ਮੁੰਡੇ, ਗਰੀਬ ਪਰਿਵਾਰ ਹੈ।
ਜੋਧਪੁਰ ਪਾਖਰ ਤੋਂ? ਕਿੱਥੋਂ ਲਿਆ ਸੀ? ਅੱਛਾ।
ਉਹਨਾਂ ਦੇ ਚਾਰ ਬੱਚੇ ਸੀਗੇ, ਦੋ ਲੜਕੇ ਦੋ ਲੜਕੀਆਂ, ਇੱਕ ਲੜਕੇ ਉਹਨਾਂ ਨੇ ਦਾਨ ਕਰਤੀ ਸੀ।
ਅੱਛਾ।
ਉਹਨਾਂ ਨੂੰ ਵੀ ਕਹਿੰਦੀ ਵੀ ਸਾਡੇ ਤੁਸੀਂ ਪਰਿਵਾਰ ਕੋਲੇ ਘਰੇ ਆ ਕੇ ਰਹਿਣ ਨੂੰ ਤੁਹਾਨੂੰ ਮੈਂ ਥਾਂ ਕੱਪਾ ਦੂੰ, ਐਂ ਤੂੰ ਮੇਰੇ ਨਾਲ ਰਹੋ ਜੀ। ਪਰ ਇਹਨਾਂ ਨੇ ਪਰਿਵਾਰ ਨੇ ਆ ਕੇ ਘਰੋਂ ਬਾਹਰ ਕੱਢਤੀ ਜੀ। ਉਹਨਾਂ ਨੇ ਕੋਰਟ ਕੇਸ ਕਰਤਾ ਜੀ। ਚਲੋ ਆਪੇ ਆਪਣਾ ਤਾਂ ਤਲਕ ਹੀ ਨਹੀਂ ਉਹਨਾਂ ਨੇ ਜੀ ਕੁਛ ਮਰਜ਼ੀ ਕਰਨਾ। ਪਰ ਜਿਹੜਾ ਸੁਖਦੇਵ ਆ ਜੀ, ਇਹ ਦੋ ਹਜ਼ਾਰ ਦੇ ਲਗਭਗ, ਦੋ ਹਜ਼ਾਰ ਵੀਹ ਦੇ ਲਗਭਗ ਇਹ ਬਾਣ ਦੀ ਵਸੀਅਤ ਬਣਾਈ ਬੈਠੇ ਸੀ ਉਹਦੀ ਘਰ ਵਾਲੇ ਤੋਂ ਧੋਖੇ ਨਾਲ। ਜਦੋਂ ਉਹਦੀ ਘਰ ਵਾਲੀ ਹੈਗੀ ਹੈ, ਵਸੀਅਤ ਦਾ ਹੱਕ ਹੀ ਨਹੀਂ ਇਹਨਾਂ ਦਾ ਬਣਾਉਣ ਦਾ ਵੀ। ਇਹਨੇ ਲਿਖਵਾਇਆ ਸੀ ਵੀ ਜਿਉਂਦੇ ਜਿਉਂਦੇ ਇਹਨਾਂ ਦੀ।
ਤੁਸੀਂ ਤੁਸੀਂ ਜਿਹੜੀ ਮੇਰੀ ਗੱਲ ਦਾ ਜਵਾਬ ਦਿਓ, ਤੁਸੀਂ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਮੈਂ ਤੁਹਾਡੀ ਲਿਮਟ ਬਣਾ ਕੇ ਦਿੰਦਾ, ਪੰਜ ਲੱਖ ਦਾ ਕਾਰਡ ਬਣਾ ਕੇ ਦਿੰਦਾ?
ਇਹ ਬਿਲਕੁਲ ਝੂਠ ਆ ਜੀ। ਮੇਰੀ ਘਰ ਵਾਲੇ ਦਾ ਆਪਰੇਸ਼ਨ ਹੁੰਦਾ ਸੀਗਾ ਜੀ, ਮੈਨੂੰ ਫੋਨ ਕਰਤਾ, ਕਹਿੰਦੇ ਸਾਨੂੰ ਸਾਡਾ ਖਾਤਾ ਨਹੀਂ ਖੁੱਲਿਆ, ਖਾਤਾ ਖੁਲਵਾ ਕੇ ਦੇ। ਉਹਨਾਂ ਦਾ ਆਧਾਰ ਕਾਰਡ ਮੋਬਾਈਲ ਨੰਬਰ ਨਾਲ ਲਿੰਕ ਕਰਵਾ ਕੇ ਦਿੱਤਾ ਜੀ, ਖਾਤਾ ਖੁਲਵਾਇਆ, ਚੈੱਕ ਕੋਲੇ ਖੜ ਕੇ ਖਾਤੇ ਜਮ੍ਹਾਂ ਕਰਵਾਏ। ਬੁੜਾ ਜਿੱਦ ਕਰਨ ਲੱਗ ਗਿਆ, ਕਹਿੰਦਾ ਪੈਸੇ ਕਢਾਉਣੇ ਆ, ਆਪੇ ਪੈਸੇ ਕਢਾ ਲਏ। ਜਦੋਂ ਮੈਂ ਬਾਹਰੋਂ ਵੀਡੀਓ ਵੀ ਬਣਾਈ ਉਹਦੀ, ਪੈਸੇ ਕਢਾਉਂਦੇ ਦੀ ਤੇ ਪੈਸੇ ਲੈ ਕੇ ਆਉਂਦੇ ਦੀ।
ਕਿਉਂ ਤੁਹਾਨੂੰ ਸ਼ੱਕ ਸੀ? ਵੀਡੀਓ ਕਾਹਤੋਂ ਬਣਾਈ ਫਿਰ?
ਸਾਨੂੰ ਸ਼ੱਕ ਇਹ ਸੀਗਾ ਵੀ ਬਾਈ ਚਾਂਸ ਕੱਲ੍ਹ ਨੂੰ ਉਹਦੇ ਭਰਾ ਕਹਿੰਦੇ ਨੇ ਵੀ ਖੋਹ ਕੇ ਲੈ ਗਿਆ, ਕੋਈ ਕੁਝ ਵੀ ਕਰ ਗਿਆ ਆਪਦੇ।
ਉਹਨਾਂ ਨੇ ਤਾਂ ਕਿਹਾ, ਕਹਿੰਦੇ ਮੋਟਰਸਾਈਕਲ ਤੇ ਪੰਜ ਲੱਖ ਰੁਪਇਆ ਲੈ ਗਿਆ, ਅੱਗੇ ਮੇਰੀ ਘਰ ਵਾਲੀ ਬਿਮਾਰ ਹੈ।
ਜਦੋਂ ਮਾਈ ਮੈਂ ਪੰਜ ਲੱਖ ਰੁਪਏ ਖੋਹ ਲਿਆ, ਕੋਈ ਪੰਚਾਇਤ ਚ ਤਲਾਹ ਦਿੰਦੇ, ਕੋਈ ਰਪਟ ਕਰਦੇ ਮੇਰੇ ਤੇ। ਇਹ ਤਾਂ ਮਨਘੜਤ ਕਹਾਣੀ ਬਣਾਈ ਹੋਈ ਉਹਨਾਂ ਨੇ ਆਪਣੀ। ਡਿਪਟੀ ਸਾਹਿਬ ਕੋਲੇ ਜਿਹਨਾਂ ਦਾ ਭਾਈ ਹੈ ਸੁਖਦੇਵ ਸਿੰਘ, ਉਹਨੇ ਕੀ ਬਿਆਨ ਦਿੱਤੇ ਵੀ ਪੰਜ ਲੱਖ ਰੁਪਈਆ ਊਂ ਫੜ ਕੇ ਲੈ ਕੇ ਗਿਆ ਬੈਂਕ ਦੇ ਵਿੱਚੋਂ। ਜਿਹੜੀ ਇਹਦੀ ਸੁਖਵਿੰਦਰ ਕੌਰ ਦੀ ਭਰਜਾਈ ਹੈ, ਉਹ ਤੋਂ ਬਿਆਨ ਦਵਾ ਤੇ ਵੀ ਗਲ ਦੇ ਵਿੱਚ ਚਾਕੂ ਰੱਖ ਕੇ ਲੈ ਕੇ ਗਿਆ। ਜਿਹੜਾ ਉਹਦਾ ਭਰਾ ਗਾ, ਉਹਨੇ ਡਿਪਟੀ ਸਾਹਿਬ ਕੋਲ ਬਿਆਨ ਕੀ ਦਿੱਤੇ, ਕਹਿੰਦਾ ਮੈਂ ਕੁੜੀ ਨੂੰ ਦਾਨ ਦਿੱਤੇ ਨੇ ਪੰਜ ਲੱਖ ਰੁਪਈਆ।
ਤੇ ਬਾਕੀ ਬਾਈ ਜੀ ਪਹਿਲਾਂ ਤਾਂ ਸਾਡੇ ਤੇ ਰਪਟ ਕੀਤੀ ਪੰਜ ਜਣਿਆਂ ਤੇ, ਹੁਣ ਕਰਤੀ ਪੰਦਰਾਂ ਜਣਿਆਂ ਤੇ ਜੀ। ਉਹਦੇ ਵਿੱਚ ਕੀ ਪਾਤਾ, ਡਿਪਟੀ ਸਾਹਿਬ ਕੋਲੇ ਪਹਿਲਾਂ ਬਿਆਨ ਦਿੱਤੇ ਵੀ ਸਾਡਾ ਧੀ ਜਮਾਈ ਹੈਗਾਗਾ, ਸਾਨੂੰ ਬੱਚੇ ਦੀ ਲੋੜ ਹੀ ਨਹੀਂ ਸੀਗੀ, ਵੀ ਧੱਕੇ ਨਾਲ ਗੋਦ ਪਾਤਾ। ਤੇ ਅੱਜ ਉਸੇ ਧੀ ਜਮਾਈ ਨੂੰ ਕਹਿੰਦੇ ਸਾਡਾ ਧੀ ਜਮਾਈ ਹੈ ਨਹੀਂਗਾ, ਸਾਤੋਂ ਪੰਜ ਲੱਖ ਰੁਪਏ ਲੈ ਗਿਆ।
ਅੱਛਾ ਵਿੱਕੀ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਜਦੋਂ ਪ੍ਰਾਪਰਟੀ ਦਾ ਕੰਮ ਕੀਤਾ ਤੁਸੀਂ ਕਮਿਸ਼ਨ ਲਿਆ ਸੀ?
ਹਾਂਜੀ, ਕਮਿਸ਼ਨ ਲੈਤਾ ਸੀਗਾ, ਇਹਨਾਂ ਨੇ ਦੋ ਪਰਸੈਂਟ ਕਮਿਸ਼ਨ ਦਿੱਤਾਗਾ। ਉਦੋਂ ਬਾਅਦ ਖੁਸ਼ ਹੋ ਕੇ ਮੈਨੂੰ ਕੱਪੜੇ ਲੈ ਕੇ ਦਿੱਤੇ ਨੇ, ਕਹਿੰਦੇ ਜਿਉਂਦਾ ਰਹੇ, ਬਹੁਤ ਵਧੀਆ ਕੰਮ ਕਰਤਾ, ਸਾਨੂੰ ਵਧੀਆ ਕੁੜੀ ਮਿਲ ਗਈ ਤੇ ਵਧੀਆ ਸਾਡੇ ਬਾਣ ਦੇ ਪੈਸੇ ਆ ਗਏ, ਵਧੀਆ। ਅੱਜ ਤਾਂ ਕਹਿੰਦੇ ਰਾਜਸਥਾਨ ਜਾਣਾਗਾ।
ਚਲੋ ਅੱਛਾ, ਜਿਹੜਾ ਉਹ ਤੁਸੀਂ ਬਾਈ ਲੱਖ ਰੁਪਏ ਉਹਨਾਂ ਦੇ ਖਾਤੇ ਜਮ੍ਹਾਂ ਕਰਵਾਇਆ ਸੀ?
ਬਾਈ ਲੱਖ ਰੁਪਇਆ ਖਾਤੇ ਜਮ੍ਹਾਂ ਕਰਵਾਇਆ ਜੀ, ਇੱਕ ਲੱਖ ਚਾਲੀ ਹਜ਼ਾਰ ਰੁਪਏ ਲਿਮਟ ਭਰੀ ਹੈ।
ਬਾਈ ਲੱਖ ਰੁਪਏ, ਮੈਂ ਜਿਹੜੀ ਗੱਲ ਪੁੱਛਦਾ ਵਿੱਕੀ ਉਹਦਾ ਜਵਾਬ ਦਿਓ, ਬਾਈ ਲੱਖ ਤੁਸੀਂ ਖਾਤੇ ਜਮ੍ਹਾਂ ਕਰਵਾਇਆ ਸੀ?
ਹਾਂਜੀ, ਕਰਵਾਇਆ ਜੀ।
ਅੱਛਾ, ਜਿਹੜਾ ਬਾਈ ਲੱਖ ਰੁਪਏ ਉਹ ਕਹਿੰਦੇ ਕੁਝ ਘੰਟਿਆਂ ਬਾਅਦ ਹੀ ਉਹ ਬੈਂਕ ਦੇ ਵਿੱਚੋਂ ਪੈਸੇ ਨਿਕਲ ਜਾਂਦੇ ਆ।
ਉਹ ਮੈਂ ਲਿਖਤੀ ਰੂਪ ਡਿਪਟੀ ਸਾਹਿਬ ਨੂੰ ਐਪਲੀਕੇਸ਼ਨ ਵੀ ਦੇਤੀ ਜੀ ਵੀ ਜੇ ਕੁਝ ਘੰਟਿਆਂ ਬਾਅਦ ਮੈਂ ਪੈਸੇ ਕਢਵਾਏ ਨੇ, ਉਹ ਦੋ ਲੱਖ ਦਾ ਇਲਜ਼ਾਮ ਲਾਉਂਦੇ ਮੇਰੇ ਤੇ ਵੀਡੀਓ ਵਿੱਚ ਜੀ, ਤੇ ਉਹਦੀ ਇਨਕੁਆਇਰੀ ਕੀਤੀ ਜਾਵੇ, ਕੈਮਰੇ ਚੈੱਕ ਕੀਤੇ ਜਾਣ। ਉਹ ਦੋਨੇ ਜੀ ਕਢਵਾ ਕੇ ਲੈ ਕੇ ਆਏ ਨੇ, ਮੈਨੂੰ ਪਤਾ ਲੱਗਿਆ, ਪਤਾ ਲਾਇਆ ਮੈਂ ਬੈਂਕ ਵਾਲ ਤੋਂ।
ਟੋਟਲ ਕਿੰਨੇ ਪੈਸੇ ਸੀ?
ਟੋਟਲ ਸੱਠ ਲੱਖ ਰੁਪਏ ਸੀ ਜੀ।
ਉਹ ਤਾਂ ਕਹਿੰਦੇ ਬਾਈ ਲੱਖ ਦਿੱਤਾ।
ਨਗਦ ਰੁਪਏ ਹੈਗੇ ਉਹਨਾਂ ਕੋਲੇ ਜੀ, ਬੈਗ ਭਰ ਭਰ ਤਾਂ ਮੇਰੇ ਕੋਲ ਵੀਡੀਓ ਹੈਗੀ, ਮਾਂ ਤੁਰੇ ਫਿਰਦੇ ਜਿਵੇਂ ਮੇਲੇ ਤੇ ਜਾਂਦੇ ਆ ਜੀ ਉਹ ਜੀ। ਫਿਰ ਇੱਕ ਪਾਸੇ ਕਹਿੰਦੇ ਸਾਨੂੰ ਪੈਸਾ ਮਿਲਿਆ ਨਹੀਂ, ਦੂਜੇ ਪਾਸੇ ਲਿਖਤੀ ਰੂਪ 'ਚ ਐਸਐਸਪੀ ਦੇ ਬਿਆਨ ਦਿੱਤੇ ਨੇ ਉਹਨਾਂ ਨੇ ਜੀ ਵੀ ਸਾਥੋਂ ਪੰਜ ਲੱਖ ਸਾਡਾ ਜਮਾਈ ਲੈ ਗਿਆ। ਫਿਰ ਉਹ ਪੰਜ ਲੱਖ ਕਿੱਥੋਂ ਆਏ ਜੀ ਉਹਨਾਂ ਕੋਲ ਜੀ, ਪੈਸੇ ਨਹੀਂ ਦਿੱਤੇ ਉਹਨਾਂ ਨੂੰ। ਬਾਕੀ ਜਿਹੜੀ ਗੱਲ ਹੈ ਜੀ ਵੀ ਇੱਕ ਇੱਕ ਦੋ ਬੰਦੇ ਨਾਲ ਖੜੇ ਨੇ ਉੱਥੇ, ਇੱਕ ਬੰਦੇ ਨੇ ਤਾਂ ਸਰਪੰਚੀ ਪੰਚਾਇਤੀ ਜ਼ਮੀਨ 'ਚ ਕਰਾਹ ਲਾ ਲਾ ਕੇ ਜੀ ਕਮਿਸ਼ਨ ਖਾਧਾ ਹੋਇਆ, ਇੱਕ ਨੇ ਕਰੋਨਾ ਵੇਲੇ ਜਾਂ ਆਪਦੀ ਸੱਸ ਸਹੁਰਾ ਮਾਰਿਆ ਹੋਇਆ ਹੈਗਾ ਉਹਨੇ, ਇੱਕ ਬੰਦਾ ਵਿੱਚ ਖੜਿਆ ਤੇ ਇੱਕ ਬੰਦਾ ਹੋਰ ਖੜਿਆ ਹੈਗਾ, ਉਹਦੀ ਮੇਰੇ ਨਾਲ ਪਰਸਨਲੀ ਵੀ ਮਨਾ ਲਾਗ ਡਾਟਾ ਜੀ। ਉਹ ਸਰਕਾਰੀ ਜੀਭ ਵਾਲੀਆਂ ਗੋਲੀਆਂ ਲੈ ਲੈ ਵੇਚਦਾ, ਦਸ ਕਿੱਲੇ ਵਾਹਣ ਹੈ ਤੇ ਨਜਾਇਜ਼ ਪੈਨਸ਼ਨ ਬਣਾਈ ਹੋਈ ਹੈ ਆਪਣੇ ਦੋਨੇ ਜੀਆਂ ਨੇ, ਬਾਰਾਂ ਦਸ ਬਾਰਾਂ ਕਿੱਲੇ ਵਾਹਣ ਹੈ, ਦੋ ਨੰਬਰ 'ਚ ਪੈਨਸ਼ਨ ਬਣਾਈ ਹੈ। ਮੈਂ ਤਾਂ ਕਹਿੰਦਾ ਮੁੱਖ ਮੰਤਰੀ ਸਾਹਿਬ ਨੂੰ ਵੀ ਜਿਹੜਾ ਗੋਲੀਆਂ ਕੱਪਾ ਵੇਚਦਾ, ਸਾਡੇ ਪਿੰਡ ਦੇ ਸਾਰੇ ਅਮਲੀ ਮਾਰਤੇ ਉਹਨੇ, ਨਾਲ ਹੋਰ ਇਹੋ ਜਿਹੇ ਪੰਜ ਸੱਤ ਗੋਲੀਆਂ ਵੇਚਦੇ ਲੈ ਲੈ ਜੀਭ ਵਾਲੀਆਂ ਗੋਲੀਆਂ, ਤੇ ਜਿਹੜੇ ਅਮਲੀਆਂ ਨੇ ਗੋਲੀਆਂ ਕੱਟਤੀਆਂ ਸਰਕਾਰ ਨੇ ਵੀ ਇਹ ਵੇਚਦੇ ਨੇ, ਵੇਚਦੇ ਦਸ ਦਸ ਕਿੱਲੇ ਵਾਲੇ ਨੇ ਜੀ। ਤੇ ਇੱਕ ਜਿਹੜਾ ਗੁਰਦੀਪ ਤੂਰ ਹੈ ਜੀ, ਉਹ ਜਮਾ ਸਿਰ ਦਾ ਠੱਗ ਬੰਦਾ ਜੀ, ਸਾਡੇ ਕੋਲੇ ਆਇਆ, ਕਹਿੰਦਾ ਤੁਹਾਡਾ ਰਫਾ ਦਫਾ ਕਰਾ ਦੇਣਾ, ਮੈਨੂੰ ਪੈਸੇ ਦੇ ਦਿਓ। ਅਸੀਂ ਨੂੰ ਕੁਛ ਐਸੇ ਕਿਹਾ ਵੀ ਸਾਨੂੰ ਪੈਸੇ ਦੇਣ ਦੀ ਕੀ ਲੋੜ ਹੈ, ਜਿਹੜਾ ਮੈਨੂੰ ਕਮਿਸ਼ਨ ਮਿਲਿਆ ਜੇ ਮੈਂ ਤੈਨੂੰ ਦਿੱਤਾ ਫਿਰ ਮੈਨੂੰ ਭਕਾਈ ਕਰਨ ਦੀ ਕੀ ਫਾਇਦਾ ਸੀਗਾ। ਸਾ ਕੋਈ ਠੱਗੀ ਨਹੀਂ ਮਾਰੀ,
ਤੁਸੀਂ ਠੱਗੀ ਨਹੀਂ ਮਾਰੀ ਜੋੜੇ ਨਾਲ? ਮੈਨੂੰ ਤਾਂ ਇੱਕ ਗੱਲ ਦਾ ਜਵਾਬ ਦਿਓ ਕਿ ਜਿਹੜੇ ਤਰੀਕੇ ਨਾਲ ਤੁਹਾਡੇ ਤੇ ਇਲਜ਼ਾਮ ਲੱਗੇ ਕਿ ਤੁਸੀਂ ਪੈਸੇ ਖਾਦੇ, ਤੁਸੀਂ ਮੋਟਰਸਾਈਕਲ ਤੇ ਬਿਠਾ ਕੇ ਲੈ ਕੇ ਆਏ, ਫਿਰ ਹਸਪਤਾਲ ਦੇ ਵਿੱਚ ਵੀ ਉਹਨਾਂ ਨੂੰ ਤੁਸੀਂ ਧੱਕੇ ਦੇ ਨਾਲ ਜਿਹੜਾ ਹੈਗਾ ਉਹਨਾਂ ਨੂੰ ਘੇਰਦੇ ਸੀਗੇ।
ਉਹ ਬਿਲਕੁਲ ਝੂਠਾ ਜੀ। ਹਸਪਤਾਲ ਦੇ ਵਿੱਚ ਮੈਂ ਤਾਂ ਲਵੇ ਤੇ ਵੀ ਨਹੀਂ ਸੀਗਾ ਜੀ, ਠੀਕ ਹੈ। ਬਾਕੀ ਜੋ ਇਲਜ਼ਾਮ ਲੱਗਦੇ ਨੇ, ਜੇ ਹਸਪਤਾਲ 'ਚ ਘੇਰਦੇ ਆ, ਉਹ ਕਹਿੰਦੇ ਸੀ ਦੋ ਘੰਟੇ ਹਸਪਤਾਲ ਦੇ ਵਿੱਚ ਬੈਠੇ ਆ, ਫਿਰ ਪੁਲਿਸ ਨੂੰ ਫੋਨ ਕਿਉਂ ਨਹੀਂ ਕੀਤਾ ਉਹਨਾਂ ਨੇ ਜੀ? ਪੁਲਿਸ ਤਾਂ ਚੌਂਕ 'ਚ ਖੜੀ ਰਹਿੰਦੀ ਹੈ ਜੀ ਚੌਵੀ ਘੰਟੇ ਤਲਵੰਡੀ ਥਾਣਾ ਕੋਲੇ। ਉਹ ਤਾਂ ਬਜ਼ੁਰਗ ਕੋਈ ਬਾਬੇ ਨੂੰ ਕਹਿੰਦਾ ਸੀ ਕੋਲੇ ਜਾ ਕੇ ਵੀ ਮੈਨੂੰ ਫੜੀ ਫਿਰਦੇ ਨੇ, ਉਹਦੀ ਗੱਲ ਹੀ ਨਹੀਂ ਸੁਣਦੇ, ਮੂੰਹ ਤੇ ਹੱਥ ਰੱਖਣਾ ਜੋ ਕੋਈ ਗੱਲਬਾਤ ਕਰਦਾ। ਤੁਸੀਂ ਦੇਖਿਆ ਵੀਡੀਓ ਵਿੱਚ ਵੀ ਆਪ ਗੁਰਜੰਟ ਸਿੰਘ ਬਿਆਨ ਦਿੰਦਾ ਜੀ, ਬਿਆਨ ਉਹ ਭਾਈ ਦੇਈ ਜਾਂਦਾ ਜੀ।
ਉਹ ਤਾਂ ਉਹ ਤਾਂ ਕਹਿੰਦੇ ਡਿਪਰੈਸ਼ਨ 'ਚ ਹੋਇਆ ਪਿਆ ਨਾ, ਜਿਹਦੇ ਨਾਲ ਐਡੀ ਵੱਡੀ ਟ੍ਰੈਜਡੀ ਕਹਿੰਦੇ ਹਾਦਸਾ ਵਾਪਰ ਗਿਆ ਹੋਵੇ।
ਅਸੀਂ ਇਹੀ ਗੱਲ ਕਹਿੰਦੇ ਜੀ, ਡਿਪਟੀ ਸਾਹਿਬ ਨੂੰ ਇਹੀ ਬਿਆਨ ਦਿੱਤੇ ਨੇ ਵੀ ਕੈਮਰੇ ਚੈੱਕ ਕਰੋ ਜੀ, ਐਦੂ ਪਹਿਲਾਂ ਵੀ ਬੰਦਾ ਬਿਨਾਂ ਸੋਟੀ ਤੁਰਦਾ ਸੀ ਕਿਵੇਂ ਸੀਗਾ, ਹੁਣ ਉਹ ਖਵਾ ਖਵਾ ਨਸ਼ੇ ਵਾਲੀਆਂ ਗੋਲੀਆਂ ਜਮਾ ਡਾਊਨ ਕਰ ਛੱਡਿਆ ਉਹਨੂੰ ਜੀ।
ਤੇ ਤੇ ਉਹਨਾਂ ਨੇ ਤਾਂ ਸਟੇ ਵੀ ਲੈ ਲਈ ਫਿਰ।
ਸਟੇ ਉਹਨਾਂ ਨੂੰ ਸਟੇ ਮਿਲੀ ਆ ਵੀ ਜਿਵੇਂ ਕਾਜ ਪਏ ਜਿੱਥੇ ਪਏ ਉਵੇਂ ਪਏ ਰਹਿਣ, ਕੋਈ ਪੱਕੀ ਸਟੇ ਨਹੀਂ ਮਿਲੀ। ਸਾਡੀ ਗਿਆਰਾਂ ਤਰੀਕ ਸੰਮਣ ਦਿੱਤੇ ਸਾਨੂੰ ਜੀ।
ਜੇ ਜੇ ਪ੍ਰੂਫ ਨਾ ਹੋਏ ਵੀ ਉਹਨਾਂ ਦੇ ਖਾਤੇ 'ਚ ਪੈਸੇ ਨਹੀਂ ਨਿਕਲੇ, ਪ੍ਰੂਫ ਹੋ ਗਿਆ ਫੇਰ?
ਪਰ ਆਪ ਪੜਾਈ ਨੇ ਜੀ ਗੁਰਜੰਟ ਸਿੰਘ ਤੇ ਉਹਦੀ ਘਰ ਵਾਲੀ ਨੇ ਬੈਂਕ ਦੇ ਵਿੱਚ ਆ ਜਾ ਕੇ,
ਡੂਢ ਮਹੀਨੇ ਦੇ ਵਿੱਚ ਸੱਠ ਲੱਖ ਥੋੜੀ ਵਿੱਕੀ ਕੋਈ ਖਾ ਗਿਆ ਹੋਊਗਾ।
ਉਹ ਤਾਂ ਨਗਦ ਰੁਪਈਆ ਅੱਡ ਲੈਤੇ ਨੇ ਜੀ। ਇਹਦਾ ਕਰੈਕਟਰ ਰੇਟ ਜਿੰਨਾ ਬਣਦਾ ਜੀ ਆਪਣਾ ਸਰਕਾਰੀ ਰੇਟ ਰਜਿਸਟਰੀ ਦਾ, ਉਹ ਜਮ੍ਹਾਂ ਕਰਵਾਉਣੇ ਪੈਂਦੇ ਜੀ। ਦੂਜੇ ਤਾਂ ਬੰਦੇ ਨਗਦ ਫੜਦੇ ਆ ਜੀ। ਉਹ ਤਾਂ ਸਾਰੀ ਕਚਹਿਰੀ ਨੂੰ ਪਤਾ ਜੀ, ਉਹ ਤਾਂ ਕਚਹਿਰੀ 'ਚ ਕਿਤੇ ਮਰਜ਼ੀ ਤੁਸੀਂ ਪਤਾ ਕਰ ਲਓ ਵੀ ਜਿੰਨਾ ਸਰਕਾਰੀ ਰੇਟ ਤੇ ਰਜਿਸਟਰੀ ਕਰਦੇ ਨੇ, ਉਦੋਂ ਬਾਅਦ ਚੁੱਪ ਕਰਕੇ ਉਹਦਾ ਆਪਦੇ ਨਗਦ ਰੁਪਈਏ ਫੜ ਕੇ ਲਾ ਟੱਪ ਜਾਂਦਾ ਜੀ। ਫਿਰ ਜੇ ਇੱਕ ਮਿੰਟ ਉਹਨਾਂ ਨੂੰ ਪੈਸੇ ਨਾ ਦਿੱਤੇ ਹੁੰਦੇ, ਉਹ ਰੌਲਾ ਪਾਉਂਦੇ, ਕੋਈ ਤਰਖਾਹ ਦਰਖਾਸਤ ਦਿੰਦੇ, ਕੋਈ ਤਹਿਸੀਲਦਾਰ ਤੇ ਪੇਸ਼ ਹੁੰਦੇ ਜੀ।
ਉਹ ਕਹਿੰਦੇ ਦਰਖਾਸਤ ਦਿੱਤੀ ਹੋਈ ਹੈ।
ਦਰਖਾਸਤ ਵੀਹ ਦਿਨਾਂ ਬਾਅਦ ਭਾਈ ਨੇ ਦਿੱਤੀ ਹੈ ਜੀ ਉਹਦੇ ਨੇ ਜੀ। ਤੁਸੀਂ ਐਂ ਕਰ ਲਓ ਜੀ, ਗੁਰਜੰਟ ਸਿੰਘ ਤੋਂ ਇਕੱਲੇ ਤੋਂ ਬਿਆਨ ਲੈ ਲਓ ਬਾਕੀ ਪਾਸੇ ਵੀ ਕੀ ਦਰਖਾਸਤ ਦਿੱਤੀ ਹੈ। ਜੇ ਗੁਰਜੰਟ ਸਿੰਘ ਦੱਸ ਗਿਆ ਜਾਂ ਉਹਦੀ ਘਰ ਵਾਲੀ ਦੱਸ ਗਈ ਜੀ, ਜੋ ਮਰਜ਼ੀ ਬਣੇ।
ਉਹਦੇ ਬਜ਼ੁਰਗ ਜੋੜਿਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਉਹ ਤਾਂ ਤਾਂ ਕਹਿੰਦੇ ਵੀ ਸਾਡੇ ਧੋਖੇ ਦੇ ਨਾਲ ਸਾਥੋਂ ਸਾਰਾ ਕੁਝ ਕਰਾਇਆ ਗਿਆ।
ਜਿਹੜਾ ਜਿਹੜਾ ਬਜ਼ੁਰਗ ਹੈ ਜੀ, ਸਾਡੇ ਪਿੰਡ ਦੇ ਬਹੁਤ ਛੜੇ ਫਿਰਦੇ ਆ ਜੀ ਉਹਦੇ ਨਾਲ ਦੇ। ਜਿਹੜਾ ਬੰਗਾਲ ਦੇ ਵਿੱਚੋਂ ਜਾ ਕੇ ਇੱਕ ਜਨਾਨੀ ਲਿਆ ਸਕਦਾ, ਉਹ ਭੋਲਾ ਕਿੱਥੇ ਆ ਜੀ? ਤੇ ਜਿਹੜੀ ਉਹਦੀ ਘਰ ਵਾਲੀ ਹੈ ਜੀ, ਇੱਕ ਅੰਡਾ ਵੀਹ ਰੁਪਏ ਨੇ ਵੇਚਦੀ ਆ ਉਹ, ਇੱਕ ਅੰਡਾ ਵੀਹ ਰੁਪਏ ਨੇ ਵੇਚਦੀ, ਉਹ ਭੋਲੀ ਕਿਹੜੇ ਪਾਸੇ ਆ ਜੀ? ਲੋਕ ਦਸ ਰੁਪਏ ਨੇ ਵੇਚਦੇ ਜੀ, ਕੋਈ ਭੋਲੇ ਭਾਲੇ ਨਹੀਂ ਜੀ। ਤੇ ਇੱਕ ਉਹਨਾਂ ਦੇ ਨਾਲ ਗਵਾਂਢੀ ਆ ਜੀ, ਸਾਡੇ ਰਲੇ ਮਿਲੇ ਆ ਜੀ ਇਕੱਠੇ ਹੋ ਕੇ। ਬਸ ਉਹਨਾਂ ਨੂੰ ਪਤਾ ਕੀ ਕਹਤਾ ਜੀ ਵੀ ਤੁਹਾਨੂੰ ਪੈਸੇ ਅਸੀਂ ਹੋਰ ਦਵਾਵਾਂਗੇ। ਲਾਲਚ ਤਾਂ ਕਿਸੇ ਨੇ ਤਿਆਗਿਆ ਨਹੀਂ ਗਾ ਜੀ।
ਉਹ ਕਹਿੰਦੇ ਰਾਜੀਨਾਮੇ ਲਈ ਤੁਸੀਂ ਤੁਰੇ ਫਿਰਦੇ ਹੋ।
ਅਸੀਂ ਕੋਈ ਰਾਜੀਨਾਮਾ ਨਹੀਂ ਕਿਹਾ, ਕੁਛ ਨਹੀਂ ਕਿਹਾ ਜੀ। ਅੱਜ ਤਾਂ ਆਪਣੇ ਪ੍ਰੂਫ ਆ ਜੀ, ਆਪਣੇ ਡਿਪਟੀ ਸਾਹਿਬ ਨੂੰ ਪ੍ਰੂਫ ਦਿੱਤੇ ਜੀ, ਤਹਿਸੀਲਦਾਰ ਸਾਹਿਬ ਨੂੰ ਪ੍ਰੂਫ ਦਿੱਤੇ ਜੀ, ਅਦਾਲਤ 'ਚ ਪ੍ਰੂਫ ਪੇਸ਼ ਕਰ ਦਾਂਗੇ। ਸਾਨੂੰ ਰਾਜੀਨਾਮੇ ਦੀ ਕੀ ਲੋੜ ਆ ਜੀ? ਬਾਕੀ ਇੱਕ ਗੱਲ ਹੋਰ ਹੈ ਜੀ, ਮੈਂ ਮੀਡੀਆ ਰਾਹੀਂ ਇਹ ਗੱਲ ਕਹਿਣਾ ਵੀ ਕੱਲ੍ਹ ਨੂੰ ਮੇਰਾ ਕੋਈ ਨਫਾ ਨੁਕਸਾਨ ਹੁੰਦਾ, ਗੁਰਦੀਪ ਤੂਰ ਆ, ਸੁਖਦੇਵ ਸਿੰਘ ਆ ਤੇ ਇੱਕ ਰਣਜੀਤ ਸਿੰਘ ਪਾਠੀ, ਇਹ ਮੇਰੀ ਮੌਤ ਦੇ ਜ਼ਿੰਮੇਦਾਰ ਨੇ। ਕੋਈ ਵੀ ਨਫਾ ਨੁਕਸਾਨ ਹੁੰਦਾ ਮੇਰਾ, ਰਾਹ ਖੜੇ ਹੁੰਦਾ, ਇਹ ਨੇ ਮੇਰੇ ਮਗਰ ਬੰਦੇ ਵੀ ਲਾ ਛੱਡੇ ਨੇ। ਇਹ ਲਿਖਤੀ ਰੂਪ ਮੈਂ ਡਿਪਟੀ ਸਾਹਿਬ ਨੂੰ ਕੱਲ੍ਹ ਦੇਤੀ ਤੇ ਅੱਜ ਐਸਐਸਪੀ ਸਾਹਿਬ ਦੇ ਪੇਸ਼ ਹੋਣਾ ਜਾ ਕੇ।
ਤਹਿਸੀਲ ਸਾਹਿਬ ਨਾਲ ਗੱਲ ਕਰ ਰਹੇ ਹਾਂ ਤਲਵੰਡੀ ਸਾਬੋ ਜੀ।
ਹਾਂਜੀ ਕਰ ਰਹੇ।
ਸਤਿ ਸ਼੍ਰੀ ਅਕਾਲ ਸਰ, ਮੈਂ ਪਰਮਿੰਦਰ ਸਿੰਘ ਸਿੱਧੂ ਗੱਲ ਕਰ ਰਿਹਾ, Lok Opinion ਟੀਵੀ ਤੋਂ ਪੱਤਰਕਾਰ। ਸਰ ਠੀਕ ਠਾਕ ਹੋ? ਸਰ ਨਾ ਜੀ ਮੈਂ ਇੱਕ ਪਿੰਡ ਲੇਲੇ ਵਾਲੇ ਪਿੰਡ ਦੇ ਵਿੱਚ ਮੌਜੂਦ ਸੀ ਨਾ, ਇਹਨਾਂ ਨੇ ਕਿਹਾ ਕਿ ਇੱਕ ਬਜ਼ੁਰਗ ਜੋੜਾ ਸੀਗਾ ਗੁਰਜੰਟ ਸਿੰਘ ਪਤਨੀ ਸੁਖਦੇਵ ਕੌਰ ਜੀ, ਉਹ ਕਹਿੰਦੇ ਵੀ ਸਾਥੋਂ ਨਾ ਜੀ ਧੱਕੇ ਦੇ ਨਾਲ ਰਜਿਸਟਰੀ ਕਰਵਾ ਲਈ ਜੀ।
ਇਸ ਚੀਜ਼ ਦਾ ਜਿਹੜਾ ਆਪਣਾ ਪ੍ਰੋਸੀਜਰ ਹੈ ਜੀ, ਇੱਥੇ ਜਦੋਂ ਆਉਂਦਾ ਬੰਦਾ ਉਹ ਤਾਂ ਹੁਣ ਬੜਾ ਲੰਬਾ ਚੌੜਾ ਪ੍ਰੋਸੀਜਰ ਆ, ਉਹ ਤਾਂ ਛੋਟਾ ਪ੍ਰੋਸੀਜਰ ਤਾਂ ਹੈ ਨਹੀਂ ਕੋਈ।
ਜੀ ਠੀਕ ਹੈ ਸਰ। ਨਹੀਂ ਉਹ ਕਹਿੰਦੇ ਵੀ
ਜੇ ਬਾਕੀ ਨਾ ਇਹਨਾਂ ਨਾਲ ਕੋਈ ਇਹਨਾਂ ਨਾਲ ਕੋਈ ਧੱਕਾ ਹੋਇਆ ਵੀ ਇਹਨਾਂ ਨੂੰ ਲੱਗਦਾ ਤਾਂ ਸਾਡਾ ਪ੍ਰੋਸੀਜਰ ਆ, ਉਸ ਤੋਂ ਬਾਅਦ ਇੰਤਕਾਲ ਹੋਣਾ।
ਜੀ ਸਰ, ਜੀ ਸਰ,
ਤੇ ਇੰਤਕਾਲ ਇੰਤਕਾਲ ਲਈ ਤੇ ਦਰਖਾਸਤ ਦੇ ਕੇ ਕੰਟੈਸਟ ਕਰਾ ਕੇ ਉਹ ਐਸਡੀਐਮ ਸਾਹਿਬ ਤੋਂ ਕੇਸ ਚਲਿਆ ਜਾਊਗਾ।
ਠੀਕ ਹੈ ਸਰ।
ਐਸਡੀਐਮ ਸਾਹਿਬ ਕੋਲ ਆਪਣਾ ਪੱਖ ਰੱਖ ਲੈਣ।
ਸਰ ਤੁਸੀਂ ਤੁਸੀਂ ਆਪਣਾ ਪੱਖ ਕੋਈ ਰੱਖਣਾ ਚਾਹੁੰਦੇ ਹੋ ਸਰ?
ਸਾਡੇ ਤਾਂ ਜੋ ਪ੍ਰੋਸੀਜਰ ਦੇ ਮੁਤਾਬਕ ਐਜ਼ ਪਰ ਲਾਅ ਅਸੀਂ ਰਜਿਸਟਰੀ ਕਰਦੇ ਹਾਂ। ਬੰਦਾ ਚੱਲ ਕੇ ਆਉਂਦਾ, ਇੱਥੇ ਫੋਟੋ ਹੁੰਦੀ ਆ ਬਕਾਇਦਾ। ਜੇ ਕੋਈ ਬੰਦੇ ਨੂੰ ਡਾਊਟ ਹੋਵੇ, ਸਾਨੂੰ ਪੁੱਛਦੇ ਵੀ ਆ, ਬੰਦਾ ਦੱਸ ਸਕਦਾ ਸਾਨੂੰ ਭਾਈ ਅਸੀਂ ਇਹ ਮੇਰੀ ਮਰਜ਼ੀ ਨਾਲ ਹੋ ਰਹੀ ਹੈ, ਮੇਰੇ ਨਾਲ ਧੱਕਾ ਹੋ ਰਿਹਾ।
ਠੀਕ ਹੈ ਸਰ,
ਇਹ ਤਾਂ ਓਪਨ ਚ ਹੁੰਦੀ ਹੈ, ਕੋਈ ਰਜਿਸਟਰੀ ਲੁੱਕ ਕੇ ਤਾਂ ਹੁੰਦੀ ਨਹੀਂ।
ਠੀਕ ਹੈ, ਠੀਕ ਹੈ ਸਰ। ਉਹ ਕਹਿੰਦੇ ਉੱਥੇ ਪੰਜਾਹ ਲੱਖ ਦਾ ਭਾਅ ਸੀ, ਅਸੀਂ ਗਿਆਰਾਂ ਲੱਖ ਰੁਪਈਏ ਕਿੱਲੇ ਦੇ ਸਾਨੂੰ ਰਜਿਸਟਰੀ ਕਰਾ ਲਈ।
ਇਹ ਦੇਖੋ, ਦੋ ਕੇ ਦੋ ਰਜਿਸਟਰੀ ਜਦੋਂ ਹੁੰਦੀ ਦੋ ਪਾਰਟੀਆਂ ਦੀ ਆਪਸ ਵਿੱਚ, ਅਸੀਂ ਤਾਂ ਜੋ ਕਲੈਕਟਰ ਰੇਟ ਹੈਗਾ, ਉਹਦੀਆਂ ਜੋ ਸਰਕਾਰ ਦੀਆਂ ਹਦਾਇਤਾਂ ਨੇ ਉਹ ਫੋਲੋ ਕਰਦੇ।
ਜੀ ਸਰ,
ਜੇ ਹੁਣ Party ਨੇ ਕਿਸੇ ਤੋਂ ਕਿੰਨੇ ਪੈਸੇ ਲੈਣੇ ਨੇ, ਕਿੰਨੇ ਦੇਣੇ ਨੇ, ਪਾਰਟੀਆਂ ਨੇ ਆਪਸ ਵਿੱਚ।
thank you sir.
ਧੰਨਵਾਦ ਸਰ, ਧੰਨਵਾਦ।